ਐਤਕੀ ਤਾਂ ਰੱਬ ਮੀਂਹ ਨਹੀਂ ਪਾਉਂਦਾ ਹਨਾ।
ਹੂੰ।
ਪਤਾ ਨਹੀਂ ਕੀ ਹੋਇਆ।
ਉਹ ਵੇਖ ਲਾ ਪੁਰਾਣੀਆਂ ਗੱਲਾਂ, ਜਦੋਂ ਆਪਣੇ ਛੋਟੇ ਛੋਟੇ ਹੁੰਦੇ ਤੇ ਜਵਾਕ ਨਰਮਾ ਚੁਗਦੇ, ਜਦੋਂ ਕੱਸੂ ਕੱਤੇ 'ਚ ਨਰਮਾ ਚੁਗਦੇ, ਇਹਨਾਂ ਨੂੰ ਟੋਕਰੇ ਦੇ ਵਿੱਚ ਪਾ ਕੇ ਨਰਮਾ ਉੱਥੇ ਹੀ ਪਾ ਦਿੰਦੇ।
ਹਾਂ। ਹੋਰ। ਕੇਰਾਂ ਦੇਖੀ ਵਿੱਚ ਵੱਡਾ ਤੁਰਿਆ ਜਾਵੇ ਤੇ ਭਾਈ ਛਟੀਆਂ 'ਚ ਫਸ ਗਿਆ ਉਹ, ਉੱਥੇ ਨਾਲੇ ਗਾਲਾਂ ਕੱਢੇ ਤੇ ਨਾਲੇ ਰੋਵੇ। ਫੇਰ ਆ ਕੇ ਬਾਪੂ ਨੇ ਮਗਰ ਬੰਨ੍ਹ ਲਿਆ ਢੂਹੀ ਤੇ, ਢੂਹੀ ਤੇ ਬੰਨ੍ਹ ਕੇ ਉਹਨੂੰ ਨਾ ਫੇਰ ਵਿੱਚੋਂ ਛਟੀਆਂ ਚੋਂ ਕੱਢ ਕੇ ਲਗਿਆ। ਅੱਗੇ ਆਈਂ ਤੀ ਜਵਾਕ, ਅੱਗੇ ਢੂਹੀਆਂ ਨਾਲ ਹੀ ਬੰਨ੍ਹ ਲੈਂਦੇ ਨਰਮਾ ਚੁਗਦੇ।
ਅਮਰ ਅੱਗੇ ਪਤਾ ਕਿੰਨੇ ਛੱਲੀਆਂ ਹੁੰਦੀਆਂ ਖੇਤ।
ਹੂੰ।
ਹਾਂਜੀ ਡੈਡੀ।
ਦੁਪਹਿਰੇ ਚਾਹ ਕਰਦੇ, ਰੋਟੀ ਖਾਂਦੇ, ਛੱਲੀਆਂ ਭੁੰਨ ਲੈਂਦੇ, ਕਪਾਹਾਂ ਚੁਗਦੇ, ਨਰਮੇ, ਖਰਬੂਜੇ ਨਰਮਿਆਂ ਦੇ ਵਿੱਚ, ਕੱਕੜੀਆਂ ਤੇ ਸਬਜ਼ੀ ਚੌਲਿਆਂ ਦੀਆਂ ਭਰਿੰਡੀਆਂ ਬੁੰਡੀਆਂ ਖੇਤੋਂ ਤੋੜ ਕੇ ਲਿਆਉਂਦੇ, ਚਿੱਬੜ।
ਠੀਕ ਆ ਜੀ। ਹੂੰ ਹੂੰ। ਹਾਂਜੀ।
ਇੰਨਾ ਖਾਣ ਪੀਣ ਨੂੰ ਇੰਨਾ ਆਮ ਹੁੰਦਾ ਖੇਤ, ਗੰਨੇ ਚੂਪ ਕੇ।
ਹੂੰ ਹੂੰ।
ਮੈਨੂੰ ਤਾਂ ਛੱਲੀਆਂ ਮਸਾਂ ਮਿਲਦੀਆਂ ਉੱਥੇ।
ਹੂੰ।
ਆਪਣੇ ਮੂਹਰਲੇ ਐਂ ਜਿਵੇਂ ਨਰਮਾ ਹੁੰਦਾ, ਐਂ ਮੂਹਰਲਾ ਅੱਧਾ ਕਿੱਲੇ 'ਚ ਹੁੰਦੀਆਂ ਛੱਲੀਆਂ ਹੈਂ। ਤੇ ਜਦੋਂ ਨਾ ਫਿਰ ਉੱਥੇ ਚਾਹ ਧਰਦੇ, ਉਦੋਂ ਛੱਲੀਆਂ ਭੁੰਨਦੇ ਦੁਪਹਿਰੇ ਬਹਿ ਕੇ।
ਹੂੰ।
ਕੋਲਿਆਂ ਤੇ ਭੁੰਨਦੇ, ਜਿਹੜੀਆਂ ਕੋਲਿਆਂ ਤੇ ਭੁੰਨਦੇ ਉਹ ਬਹੁਤ ਮਿੱਠੀਆਂ ਹੁੰਦੀਆਂ।
ਹੋਰ।
ਹਾਂ ਜੀ, ਉਹ ਮਿੱਠੀਆਂ ਹੁੰਦੀਆਂ।
ਸਾਰਾ ਟਾਈਮ ਹੀ ਖਤਮ ਹੋ ਗਿਆ ਹੁਣ। ਤੈਨੂੰ ਕੀ ਪਤਾ ਲੈ ਗੱਲਾਂ ਦਾ ਨਾ,
ਤੁਸੀਂ
ਹਾਂ ਜੀ।
ਤੈਨੂੰ ਪਤਾ ਹੀ ਨਹੀਂ।
ਤਾਂ ਦੇਖੇ ਨਹੀਂ ਨਰਮਾ ਚੁਗਦੇ ਵੀ ਕਿਵੇਂ ਚੁਗਦੇ ਨੇ।
ਹੋਰ। ਹਾਂ।
ਹੂੰ, ਜਮਾਂ ਵੀ
ਹਾਂ, ਰੋਈ ਜਾਂਦੇ ਜਵਾਕ ਵਿੱਚ ਹੀ ਉੱਥੇ ਥੱਲੇ, ਨਿੱਕੇ ਨਿੱਕੇ ਹੁੰਦੇ ਛਟੀਆਂ ਦੇ ਵਿੱਚ ਹੀ ਫਸ ਕੇ ਤੁਰੇ ਫਿਰਦੇ।
ਜਬ
ਨੀ।
ਉਹ ਟਾਈਮ ਯਾਦ ਕਰਕੇ ਤਾਂ ਐਂ ਲੱਗਦਾ ਵੀ ਉਹ ਤਾਂ ਕੋਈ ਪਤਾ ਨਹੀਂ ਕਿਹੜੇ ਟਾਈਮ ਦੀਆਂ ਗੱਲਾਂ ਤੀਆਂ, ਸਤਯੁਗ ਦੀਆਂ ਗੱਲਾਂ ਤੀਆਂ।
ਹੋਰ ਵੀ ਕਿਤੇ ਰੋ ਪਏ, ਵੀ ਕਿਤੇ ਰੋ ਪਏ ਤੇ ਕਿਤੇ ਕੁਛ ਕਰ ਲਿਆ।
ਹਾਂ।
ਹਾਂਜੀ।
ਹਾਂ, ਕਿੱਡੀ ਕਿੱਡੀ ਦੂਰ ਨਲਕੇ ਹੁੰਦੇ, ਪਾਣੀ ਲਿਆਉਂਦੇ ਤੌੜਿਆਂ ਤੇ।
ਫਿਰ
ਅੱਛਾ ਜੀ।
ਉਦੋਂ ਬੋਰ ਨਹੀਂ ਹੁੰਦੇ ਨਹੀਂ ਸੀ ਖੇਤ, ਨਲਕੇ ਖੇਤਾਂ 'ਚ ਕਈ ਕਈ ਕਿੱਲਿਆਂ ਦੀ ਵਾਹੀ ਤੇ ਹੁੰਦੇ ਸੀ, ਉੱਥੋਂ ਪਾਣੀ।
ਨਾ ਫਿਰ ਨਰਮਾ ਚੁੱਕ ਕੇ ਵੇਚ ਕੇ ਫਿਰ ਕੱਪੜੇ ਵੀ ਲਿਆਉਂਦੇ।
ਅੱਛਾ ਜੀ।
ਹਾਂ ਹਾਂ,
ਸਰਦੀਆਂ ਵਾਲੇ ਬੂਟ ਉਦੋਂ ਮਿਲਦੇ ਮਗਰੋਂ ਨਰਮਾ ਸਾਰਾ ਚੁੱਕ ਕੇ।
ਸਿਆਲ 'ਚ।
ਅੱਛਾ।
ਪਹਿਲਾਂ ਨਹੀਂ ਸੀ ਕੋਈ ਲਿਆ ਕੇ ਦਿੰਦਾ ਨਾ, ਮਗਰੋਂ ਜਦੋਂ ਨਰਮਾ ਚੁੱਕ ਕੇ ਵੇਚ ਆਉਂਦੇ, ਨਾਲੇ ਉਦੋਂ ਕੱਪੜੇ ਮਿਲਦੇ ਸੂਟ ਸਰਦੀਆਂ ਵਾਲੇ, ਤੇ ਨਾਲੇ ਫਿਰ ਉਦੋਂ ਬੂਟ ਪਵਾ ਕੇ ਲਿਆਉਂਦੇ ਜਵਾਕਾਂ ਦੇ, ਨਿਆਣਿਆਂ ਦੇ, ਸਿਆਣਿਆਂ ਦੇ, ਸਾਰੇ ਪਵਾ ਕੇ ਲਿਆਉਂਦੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਠੀਕ ਆ ਜੀ।
ਉਦੋਂ ਪਹਿਲਾਂ ਕੋਈ ਕਿਸੇ ਚਾਹੇ ਟੁੱਟੇ ਹੁੰਦੇ, ਚਾਹੇ ਕਿਸੇ ਦੇ ਸਾਬਤੇ ਹੁੰਦੇ, ਕਿਸੇ ਦੇ ਨਹੀਂ ਕੋਈ ਪਵਾਉਂਦਾ ਸੀ।
ਹੂੰ ਹੂੰ। ਅੱਛਾ।
ਹੋਰ ਇੰਨੀਆਂ ਇੰਨੀਆਂ ਅੱਡੀਆਂ ਫੱਟ ਜਾਂਦੀਆਂ ਉੱਤੇ ਨਰਮਾ ਚੁਗਦਿਆਂ ਦੀਆਂ।
ਤੜਕੇ ਹੀ ਵਗ ਜਾਂਦੇ ਬਸ ਖੇਤ, ਆਥਣੇ ਆਉਂਦਾ ਸਾਰਾ ਟੱਬਰ,
ਆਥਣੇ ਆਉਂਦਾ।
ਠੀਕ ਹੈ।
ਆ ਕੇ ਰੋਟੀ ਟੁੱਕ ਕਰਦੇ।
ਹਾਂ। ਨਾ ਇੱਕ ਜਿਹੜੀ ਘਰੇ ਹੁੰਦੀ ਇੱਕ ਜਾਣੀ ਡੰਗਰਾਂ ਨੂੰ ਸਾਂਭਦੀ, ਫਿਰ ਉਹ ਆਉਂਦਿਆਂ ਨੂੰ ਪਾਣੀ ਤੱਤਾ ਧਰ ਲੈਂਦੀ ਤੇ ਰੋਟੀ ਪਕਾ ਕੇ ਰੱਖ ਲੈਂਦੀ। ਆ ਕੇ ਤਾਂ ਬਸ ਫਿਰ ਰੋਟੀ ਖਾ ਕੇ ਨਹਾ ਕੇ ਜਵਾਕਾਂ ਨੂੰ ਨਾਲ ਲੈ ਕੇ ਫਿਰ ਪੈ ਜਾਂਦੇ।
ਹੂੰ। ਠੀਕ ਆ।
ਕੱਟ ਦੇ, ਕੱਟ ਬਸ।
ਅਮਨ ਆ ਜਾ।
ਅੱਗੇ ਨਾ ਮਨ ਮੱਕੀਆਂ ਬੀਜਦੇ, ਜ਼ਿਆਦੇ ਮੱਕੀਆਂ ਹੁੰਦੀਆਂ, ਜਿਵੇਂ ਹੁਣ ਤਾਂ ਲੋਕ ਕਹਿੰਦੇ ਅਚਾਰ ਪਾਉਂਦੇ ਆ, ਉਦੋਂ ਖਾਣ ਖਾਤਰ ਹੁੰਦੀਆਂ।
ਹਾਂਜੀ ਡੈਡੀ। ਹਾਂਜੀ। ਅੱਛਾ।
ਉਹ ਮੱਕੀ ਅੱਜ ਕੱਲ੍ਹ ਬੀਜਦੀ, ਸਾਉਣ ਭਾਦੋਂ 'ਚ ਬੀਜਦੇ ਹੁੰਦੇ।
ਅੱਛਾ ਜੀ।
ਉਹ ਫਿਰ ਅੱਸੂ 'ਚ ਪੱਕਦੀ।
ਅੱਛਾ ਜੀ।
ਉਦੋਂ ਜਿਹੜੀ ਮੌਸਮ ਵਾਲੀ ਮੱਕੀ ਦੀ ਸਮਝ ਠੰਡ 'ਚ ਉਦੋਂ ਅੱਸੂ 'ਚ ਪੱਕਦੀ, ਫਿਰ ਉਹਨੂੰ ਅੱਸੂ 'ਚ ਵੱਢਦੇ ਕੱਤੇ 'ਚ।
ਹਾਂਜੀ। ਠੀਕ ਹੈ ਡੈਡੀ।
ਵੱਢ ਕੇ ਉਹਦੇ ਫਿਰ ਨਾ ਮਹਾਰੇ ਲਾ ਦਿੰਦੇ।
ਅੱਛਾ ਜੀ।
ਚਲੋ।
ਬੁੜੀਆਂ ਵੀ ਜਾਂਦੀਆਂ ਫਿਰ ਨਾਲ ਤੋੜਨ।
ਅੱਛਾ।
ਹੋਰ ਬੁੜੀਆਂ ਬੰਦੇ ਝੋਲੀਆਂ ਬੰਨ੍ਹ ਕੇ ਸਾਰੇ ਤੋੜਦੇ ਇਕੱਠੇ ਹੋ ਕੇ।
ਫਿਰ
ਠੀਕ ਹੈ।
ਫਿਰ ਜਦੋਂ ਕਣਕ ਬੀਜ ਦਿੰਦੇ, ਸਿਆਲਾਂ 'ਚ ਕਣਕ ਬੀਜੀ ਜਾਂਦੀ।
ਹਾਂਜੀ।
ਕਣਕ ਬੀਜ ਕੇ ਫਿਰ ਉਹਨੂੰ ਨਾ ਮਹਾਰੇ ਮੱਕੀ ਦੇ ਇਕੱਠੀ ਪੀੜ੍ਹੀ ਕਰਕੇ ਫਿਰ ਉਹਨੂੰ ਛੱਲੀਆਂ ਡੁੰਗਣ ਜਾਂਦੇ, ਐਡੀਆਂ ਐਡੀਆਂ ਕਿੱਲੀਆਂ
ਹਾਂਜੀ। ਅੱਛਾ।
ਉਹ ਲੱਕੜ ਦੀਆਂ ਹੁੰਦੀਆਂ ਕੀਲੀਆਂ ਜੀਆਂ, ਉਹਦੇ ਵਿੱਚ ਪਾ ਕੇ ਨਾ ਐਂ ਪੜਦਾ ਜਾਂ ਵਿਚਾਲੋਂ ਪੱਟ ਦਿੰਦੇ ਤੇ ਉਹ ਵਿੱਚੋਂ ਫਿਰ ਛੱਲੀ ਬਸ ਲਿਕੜ ਆਉਂਦੀ।
ਜਿਹੀਆਂ ਬਣਾ ਦਿੰਦੇ ਲੱਕੜ ਦੀ ਨਾ, ਉਹ ਪਾੜਦੇ ਨੇ। ਛੱਲੀ ਉੱਧੜ ਜਾਂਦੀ, ਛੱਲੀਆਂ ਇੱਕ ਪਾਸੇ ਸਿੱਟੀ ਜਾਂਦੇ, ਟਾਂਡਿਆਂ ਦੀਆਂ ਪੂਲੀਆਂ ਬੰਨ੍ਹ ਬੰਨ੍ਹ ਅੱਡ ਲਾ ਦਿੰਦੇ।
ਅੱਛਾ ਜੀ। ਮੈਨੂੰ ਜਮਾਂ ਹੀ ਨਹੀਂ ਪਤਾ ਇਹ ਚੀਜ਼ਾਂ
ਸਾਰਾ ਕੰਮ ਜਾਣੀ ਕਿ
ਹਾਂ।
ਬਾਰੇ।
ਸਾਰਾ ਕੰਮ ਹੱਥਾਂ ਨਾਲ ਕਰਦੇ ਤੇ ਹੁਣ ਤਾਂ ਮਸ਼ੀਨ ਆ ਗਈ ਦੇਖੀ। ਉਹਦੇ 'ਚ ਨਾ ਕਹਿੰਦੇ ਪਤਾ ਨਹੀਂ ਕਿਹੜੀ ਮਸ਼ੀਨ ਆਈ, ਮੈਂ ਦੇਖੀ ਵੀ ਤੇ ਇੱਕ, ਤੇ ਉਹਦੇ 'ਚ ਨਾ ਭਰ ਭਰ ਟੋਕਰੇ ਸੁੱਟੀ ਜਾਂਦੇ ਨੇ ਮੰਡੀ ਦੇ ਵਿੱਚ, ਜਿਵੇਂ ਢੇਰ ਨਹੀਂ ਲੱਗਿਆ, ਵਿੱਚ ਹੀ ਉਹਦੇ ਗੰਦ, ਵਿੱਚ ਹੀ ਮੰਦ, ਫੋੜਾਂ ਜੇ ਨਾਲ ਇਕੱਠੇ ਕਰਕੇ ਟੋਕਰਾ ਭਰਿਆ ਵਿੱਚ, ਟੋਕਰਾ ਭਰਿਆ ਵਿੱਚ, ਉਹਦੇ ਨਾਲ ਲਓ ਨਿਕਲੀ ਜਾਂਦੇ ਨੇ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਗੁੱਲ ਇੱਕ ਪਾਸੇ ਜਾਈ ਜਾਂਦੇ ਨੇ, ਪੜਦੇ ਇੱਕ ਪਾਸੇ ਜਾਈ ਜਾਂਦੇ ਨੇ, ਮੱਕੀ ਥੱਲੇ।
ਹਾਂ। ਉਹੀ ਹੈ ਨਾ, ਪਹਿਲਾਂ ਬਿਮਾਰੀਆਂ ਵੀ ਘੱਟ ਸੀ, ਦੇਖੋ ਹੱਥੀਂ
ਫੇਰ ਉਦੋਂ ਉਦੋਂ ਨਾ ਮਨ
ਹੋਰ
ਕੰਮ ਕਰਕੇ। ਹੂੰ।
ਉਹ ਮਹਾਰਿਆਂ ਦੇ ਵਿੱਚ ਫਿਰ ਉਦੋਂ ਖਾਣ ਵਾਲੀਆਂ ਛੱਲੀਆਂ ਨਿਕਲਦੀਆਂ, ਬਿਲਡੀਆਂ ਬਿਲਡੀਆਂ, ਬਿਰਲੇ ਬਿਰਲੇ ਦਾਣੇ ਹੁੰਦੇ, ਫਿਰ ਉਹ ਕੱਚੀਆਂ ਹੁੰਦੀਆਂ,
ਠੀਕ ਹੈ ਜੀ।
ਸਿੱਧੇ ਸਿੱਧੇ ਜੇ
ਠੀਕ।
ਉਹ ਫਿਰ ਭੁੰਨ ਕੇ ਖਾਂਦੇ।
ਠੀਕ ਆ ਡੈਡੀ।
ਉਦੋਂ ਵੀ ਨਿਕਲਦੀਆਂ ਸੁੱਕੇ ਮਾਰਿਆਂ 'ਚ ਨਾ, ਬਿਰਲੇ ਬਿਰਲੇ ਦਾਣੇ ਹੁੰਦੇ ਉਹ।
ਠੀਕ।
ਭੱਠੀ ਤੇ ਜਾਂਦੇ ਫਿਰ।
ਹਾਂ, ਫਿਰ ਭੱਠੀ ਤੇ।
ਮੈਂ ਆਪ ਖੁਦ ਬਣਾ ਕੇ ਲਿਆਈ ਆਂ ਭੱਠੀ ਤੇ ਜਾ ਕੇ, ਬਾਹਲੀ ਮੁਰਮਣੇ ਜੇ ਬਾਹਲੀ ਸਵਾਦ
ਹੂੰ।
ਹਾਂ,
ਲੱਗਦੇ ਉਹ।
ਠੀਕ।
ਇੰਨੇ ਮਿੱਠੇ ਹੁੰਦੀ ਮੱਕੀ ਉਦੋਂ, ਜਿਵੇਂ ਆਪਾਂ ਮਖਿਆਲ ਕਹਿ ਦਈਏ ਵੀ ਆਪਾਂ ਮਖਿਆਲ ਖਾਂਦੇ ਹਾਂ, ਇੰਨਾ ਮਿੱਠਾ,
ਹਾਂ।
ਹਾਂਜੀ।
ਇੰਨੀ ਮਿੱਠੀ ਮੱਕੀ ਹੁੰਦੀ। ਹੁਣ ਤਾਂ ਆਪਾਂ ਤੋਂ ਜਿਹੜੀਆਂ ਹੁਣ ਅੱਜ ਵਾਲੀਆਂ ਛੱਲੀਆਂ ਭੁੰਨ
ਹੂੰ।
ਹਾਂਜੀ।
ਹੈ ਹੀ ਨਹੀਂ ਇਹਨਾਂ 'ਚ ਤਾਂ ਕੋਈ ਤੰਤ ਹੀ
ਕੇ ਆਪਾਂ ਨੂੰ
ਇਹਦਾ ਹੈ ਨੀ ਪਤਾ।
ਨਹੀਂ ਹੈਗਾ।
ਹੂੰ।
ਇਹ ਤਾਂ ਸੱਚੀ ਡੰਗਰਾਂ ਵਾਲੀਆਂ ਹੀ ਰਹਿ ਗਈਆਂ। ਮਿੱਠੀ ਖਾਧੀ ਹੈ ਕਦੇ ਕੋਈ ਹੁਣ?
ਹੂੰ।
ਕੁਛ ਪਤਾ ਨਹੀਂ ਕੀ ਹੋ ਗਿਆ,
ਉਹਦੇ ਮੂੰਹ ਜਬਾੜੇ ਦੁਖਣ ਲੱਗ ਜਾਂਦੇ, ਇੱਕ ਛੱਲੀ ਨਹੀਂ ਚੱਬੀ ਜਾਂਦੀ।
ਹਾਂ, ਚੱਬੀ ਨੀ ਜਾਂਦੀ।
ਪਤਾ ਨਹੀਂ ਰੇਹ ਹੈ, ਪਤਾ ਨਹੀਂ
ਉਦੋਂ ਅਸੀਂ
ਹੂੰ।
ਕੀ ਹੈ ਇਹਨਾਂ 'ਚ।
ਮੱਕੀ ਦੀ ਰਾਖੀ ਜਾਂਦੇ ਆ, ਆਥਣੇ ਤੜਕੇ ਜਾਂਦੇ ਪਹਿਲਾਂ, ਜਾਨਵਰ
ਹਾਂਜੀ।
ਪੋਲੀਆਂ ਹੁੰਦੀਆਂ ਸੀ ਉਦੋਂ।
ਵਾਲੇ ਪੈਂਦੇ ਹੁੰਦੇ, ਕਾਂ ਤੋਤੇ,
ਹੂੰ। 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 ਹੂੰ।
ਤੇ ਅੱਠ ਅੱਠ ਨੌ ਨੌ ਛੱਲੀਆਂ ਖਾ ਜਾਂਦੇ ਉਦੋਂ ਉੱਥੇ, ਨਾਲੇ ਰਾਖੀ ਕਰਦੇ, ਨਾਲ ਛੱਲੀਆਂ ਭੁੰਨ ਲੈਂਦੇ ਇਕੱਠੇ ਹੋ ਕੇ।
ਠੀਕ। ਠੀਕ ਹੈ।
ਫਿਰ ਦੁਪਹਿਰੇ ਡੰਗਰ ਚਾਰਨ ਜਾਂਦੇ, ਉਦੋਂ ਛੱਲੀਆਂ ਭੁੰਨਦੇ।
ਹਾਂਜੀ।
ਫਿਰ ਆਥਣੇ ਫੇਰ ਰਾਖੀ ਜਾਂਦੇ, ਆਥਣੇ ਵੀ 20 20 25 25 ਛੱਲੀਆਂ ਦਿਨ 'ਚ ਇੱਕ ਇੱਕ ਬੰਦਾ ਖਾ ਜਾਂਦਾ।
ਹੂੰ। ਹੂੰ।
ਇਹ ਤਾਂ ਟਾਈਮ ਹੀ ਨਹੀਂ ਆਉਂਦਾ ਅਮਨ ਮੁੜ ਕੇ, ਹੁਣ
ਹਾਂ, ਇੰਨੀ
ਇਹ ਨੀ।
ਨਹੀਂ ਆਉਂਦਾ ਟਾਈਮ।
ਸਵਾਦ। ਹਾਂ, ਗੰਨੇ
ਹੂੰ।
ਇਹ ਤਾਂ ਗਿਆ, ਇਹ ਤਾਂ ਖਤਮ ਕਹਾਣੀ ਹੋ ਗਈ ਪਿਛਲੀ।
ਹੁੰਦੇ।
ਹੂੰ।
ਇਹ ਤਾਂ ਐ ਲਾ ਲੈ ਬਸ ਵੀ ਜਿਵੇਂ ਆਪਾਂ ਨੇ ਗੱਲ ਸੁਣਾਤੀ, ਕਹਾਣੀਆਂ ਬਣ ਗਈਆਂ ਇਹ।
ਹਾਂ, ਕਹਾਣੀਆਂ।
ਕਹਾਣੀਆਂ ਬਣ ਗਈਆਂ। ਹੂੰ।
ਹਾਂ, ਜਿਨ੍ਹਾਂ ਨੇ ਦੇਖੀਆਂ ਨਹੀਂ ਉਹ ਇਹ ਹੁਣ ਕਹਾਣੀਆਂ ਸੁਣਾਇਆ ਕਰਨਗੇ।
ਹੁਣ ਹਾਂ,
ਹੂੰ।
ਹੁਣ ਤੋਂ ਲਾ ਲਓ ਵੀ ਆਪਣੇ ਬੱਚੇ ਨੇ ਜਿਹੜੇ, ਵੱਡਾ 40 ਸਾਲ ਦਾ, ਇਹ 40 ਸਾਲ ਪੁਰਾਣੀਆਂ ਗੱਲਾਂ ਨੇ
ਹਾਂਜੀ।
ਹਾਂ,
ਹਾਂਜੀ।
ਇਹ।
ਆ ਹੁਣ ਆਪਣੇ ਮੂਹਰੇ ਮੁੰਡੇ ਨੂੰ, ਪੋਤੇ ਨੂੰ ਕੀ ਪਤਾ ਲੱਗੂਗਾ ਇਹਦਾ ਗੱਲ ਦਾ
ਹਾਂ, ਇਹਨੂੰ ਕੀ ਪਤਾ।
ਉਹਨੂੰ ਕੀ ਪਤਾ, ਹਾਂਜੀ।
ਵੀ ਕੀ ਛੱਲੀਆਂ ਨੇ, ਕੀ ਆ ਕੁਛ।
ਹਾਂ, ਜਦੋਂ ਨਰਮੇ ਦੀਆਂ ਗੱਲਾਂ ਦੀ ਇਹ ਨਿੱਕੇ ਜਿਹੇ ਛੋਟੇ ਛੋਟੇ ਹੁੰਦੇ ਤੇ
ਹਾਂ।
ਹਾਂਜੀ।
ਉਦੋਂ ਨਰਮੇ ਵਾਲੇ ਟੋਕਰੇ 'ਚ ਪਾਉਂਦੇ ਹੁੰਦੇ।
ਹੂੰ। ਹੂੰ।
ਹਾਂ, ਖੇਤ ਕੱਖਾਂ ਨੂੰ ਨਾਲ ਵਗ ਜਾਂਦੇ ਬਹਿ ਕੇ ਰੇਹੜੀਆਂ 'ਚ, ਹਾਂ, ਇਹੋ ਜਿਹੇ ਮਾਹੌਲ ਹੁੰਦੇ ਨਾ, ਵਾਤਾਵਰਨ ਵਾਲਾ ਵਧੀਆ ਸੀ।
ਹੂੰ। ਹਾਂਜੀ। ਵਧੀਆ ਸੀ, ਹਾਂਜੀ।
ਹਾਂ, ਗਰੀਬ ਗੁਰਬੇ ਨੂੰ ਦਿਹਾੜੀ ਮਿਲਦੀ ਸੀ, ਹੁਣ ਤਾਂ ਗਰੀਬ ਗੁਰਬੇ ਨੂੰ ਦਿਹਾੜੀ ਨਹੀਂ ਮਿਲਦੀ।
ਹੂੰ।
ਹਾਂ।
ਨਾਲੇ ਉੱਥੇ ਨਰਮਾ ਚੁਗਣ ਵਾਲੀਆਂ ਜਾਂਦੀਆਂ, ਨਾਲੇ ਪੰਡ ਪੰਡ ਹਰੇ ਦੀ ਲਿਆਉਂਦੀਆਂ। ਹਰ ਇੱਕ ਦੇ ਡੰਗਰ ਰੱਖਿਆ ਹੁੰਦਾ ਘਰੇ, ਨਾਲੇ ਆਉਂਦੀਆਂ ਹੋਈਆਂ ਹਰਾ ਵੱਢ ਲਿਆਉਂਦੀਆਂ।